Jassi di hatti, bus stand Morinda. ਆਪਣੀਆਂ ਭੈਣਾਂ ਵਾਸਤੇ ਬੜਾ ਪਿਆਰੇ ਸੂਟ ਲੈ ਕੇ ਆ ਰਹੇ ਹਾਂ ਅੱਜ। ਇਹ ਰੱਖੜੀ ਬੰਪਰ ਸੇਲ ਆ ਜੀ। ਇਹ ਰੱਖੜੀ ਵਾਸਤੇ ਸਪੈਸ਼ਲ ਮਾਲ ਆਇਆ ਜੀ। ਡਿਜ਼ਾਈਨ ਤਾਂ ਬਹੁਤ ਆਏ ਆ ਜੀ, ਪਰ ਥੋੜ੍ਹੀ ਮੈਂ ਨਜ਼ਰ ਪੰਜ ਚਾਰ ਡਿਜ਼ਾਈਨ ਕਰਾਊਂਗਾ ਜੀ। ਉਹ ਦੇਖੋ, ਸਾਹਮਣੇ ਗੱਠਾਂ ਲੱਗੀਆਂ ਪਈਆਂ ਜੀ। ਇਸ ਡਿਜ਼ਾਈਨ ਦੀਆਂ ਪੰਜ ਗੱਠਾਂ ਆਈਆਂ ਹੋਈਆਂ ਮੇਰੇ ਕੋਲ। ਆਹ ਦੇਖੋ, ਇਸ ਤਰ੍ਹਾਂ ਕਲਰ ਆਣੇ ਇਹ 'ਚ। ਆਹ ਲਵੈਂਡਰ ਆ ਗਿਆ, ਮਹਿੰਦੀ ਆ ਗਿਆ, ਗ੍ਰੇ ਡਾਰਕ ਆ ਗਿਆ, ਕੌਫੀ ਆ ਗਿਆ। ਆਹ ਦੇਖੋ, ਗ੍ਰੇ ਆ ਗਿਆ, ਪੀਲਾ ਆ ਗਿਆ, ਗ੍ਰੀਨ ਆ ਗਿਆ, ਰੈੱਡ ਆ ਗਿਆ। ਆਹ ਲਓ, ਆਹ ਸੋਬਰ ਚਾਰਟ ਆ ਗਿਆ ਜੀ, ਸੀ ਗ੍ਰੀਨ ਆ ਗਿਆ ਜੀ, ਆਹ ਗ੍ਰੇ ਕਲਰ ਆ ਗਿਆ ਜੀ, ਆਹ ਪਿੰਕ ਜਿਹਾ ਕਲਰ ਆ ਗਿਆ ਜੀ। ਆਹ ਲਓ, ਆਹ ਸਕਿਨ ਆ ਗਿਆ ਜੀ। ਇਹਦੇ ਚਾਰ ਚਾਰ ਕਲਰ ਦੇ ਸੈੱਟ ਆਣੇ ਆ ਜੀ। ਸੂਟ ਤਾਂ ਵਿਕ ਰਿਹਾ ਬਾਜ਼ਾਰ ਦੇ ਅੰਦਰ ਬਹੁਤ ਮਹਿੰਗਾ ਜੀ, ਯਾਨੀ ਬਾਜ਼ਾਰ 'ਚ 400 ਦਾ ਸੂਟ ਸੇਲ ਹੋ ਰਿਹਾ ਜੀ। ਆਹ ਦੇਖੋ, ਇੱਕ ਆਹ ਡਿਜ਼ਾਈਨ ਆ ਜੀ। ਆਹ ਦੇਖੋ, ਨਜ਼ਰ ਮਾਰੋ, ਟਾਈ ਪੱਟੀ ਲੱਗੀ ਹੋਈ ਆ, ਸਲਵਾਰ ਲੱਗੀ ਹੋਈ ਆ, ਕਾਟਨ ਦੀ ਚੁੰਨੀ ਆ। ਜਿਹੜੇ ਦੁਕਾਨਦਾਰਾਂ ਨੂੰ ਜ਼ਰੂਰਤ ਆ, ਜਿਨ੍ਹਾਂ ਨੇ ਵੇਚਣ ਵਾਸਤੇ ਲੈਣੇ ਆ, ਉਹਨਾਂ ਨੂੰ 275 ਰੁਪਏ ਦਾ ਸੂਟ ਮਿਲੂਗਾ ਜੀ, 1100 ਦੇ ਚਾਰ ਸੂਟ ਜੀ। ਮਿਲਣੇ ਕਿੱਥੇ ਆ? Jassi di hatti, ਬੱਸ ਸਟੈਂਡ ਮੋਰਿੰਡਾ। 1100 ਰੁਪਏ ਦੇ ਚਾਰ ਸੂਟ ਨਾਲ ਚੁੰਨੀ। ਇੰਨਾ ਸਸਤਾ ਕੱਪੜਾ ਨਹੀਂ ਮਿਲਣਾ ਕਿਤੇ ਵੀ। ਇਹ ਮੈਂ Jassi di hatti ਆ, ਦੇਖੋ, ਆਹ ਦੁਕਾਨ ਹੈ ਜੀ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੀ ਚੱਲੋ, ਕਿਉਂ ਜਿਹੜਾ ਕੋਈ ਲੋੜਵੰਦ ਹੈ, ਆਪਣਾ ਪੰਜਾਬੀ ਭਾਈਚਾਰੇ ਦਾ ਬੰਦਾ, ਉਹਨੂੰ ਚੀਜ਼ ਸਸਤੀ ਮਿਲ ਸਕਦੀ ਹੋਵੇ। ਮਿਲਣੇ ਕਿੱਥੇ ਆ? Jassi di hatti, ਬੱਸ ਸਟੈਂਡ ਮੋਰਿੰਡਾ ਜੀ। Jassi di hatti, ਬੱਸ ਸਟੈਂਡ ਮੋਰਿੰਡਾ ਜੀ। ਡਿਜ਼ਾਈਨ ਬਹੁਤ ਹੈਗੇ ਇਹ 'ਚ, ਜਿੰਨੇ ਡਿਜ਼ਾਈਨ ਕਹੋਗੇ ਓਨੇ ਡਿਜ਼ਾਈਨ ਦੇ ਦੂੰਗੇ ਜੀ। ਡਿਜ਼ਾਈਨ 15-20 ਆ, ਸੂਟ ਮੇਰੀ ਦੁਕਾਨ ਤੇ 500 ਆਇਆ ਜੀ। ਬਸ ਇਹ 4-5 ਦਿਨ ਦੀ ਖੇਡ ਆ, 4-5 ਦਿਨ ਚ ਮਾਲ ਸਾਰਾ ਖਤਮ ਹੋ ਜਾਂਦਾ ਜੀ। ਕਰੀ ਚੱਲੋ ਵੀਡੀਓ ਨੂੰ ਸ਼ੇਅਰ ਅਤੇ ਲਾਈਕ, ਪੇਜ ਨੂੰ ਲਾਈਕ ਕਰੀ ਚੱਲੋ। 1100 ਦੇ ਚਾਰ ਸੂਟ, 1100 ਦੇ ਚਾਰ ਸੂਟ ਮਿਲਣੇ ਸਿਰਫ ਦੁਕਾਨਦਾਰਾਂ ਨੂੰ ਆ, ਜਿਨ੍ਹਾਂ ਨੇ ਕੱਪੜੇ ਵੇਚਣੇ ਆ। 1100 ਰੁਪਏ ਦੇ ਚਾਰ ਸੂਟ, Jassi di hatti, ਬੱਸ ਸਟੈਂਡ ਮੋਰਿੰਡਾ ਜੀ।